PRIDE PUNJAB TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਸੁਖਪਾਲ ਸਿੰਘ Khaira ਜੋ ਕਿ ਜੇਲ੍ਹ ਵਿੱਚ ਨੇ, ਇੱਕ ਕੇਸ ਖਤਮ ਹੁੰਦਾ ਹੈ ਤੇ ਨਾਲ ਹੀ ਉਹਨਾਂ ਦਾ ਦੂਜਾ ਕੇਸ ਪਾ ਕੇ ਦੁਬਾਰਾ ਉਹ ਫੇਰ ਅੰਦਰ ਹੋ ਜਾਂਦੇ ਨੇ। ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਸੁਖਪਾਲ ਸਿੰਘ Khaira ਲਗਾਤਾਰ ਜੇਲ੍ਹ ਵਿੱਚ ਨੇ, ਬਾਹਰ ਆਉਣ ਦੀ ਕੋਈ ਸੰਭਾਵਨਾ ਹੁਣ ਤੱਕ ਨਜ਼ਰ ਨਹੀਂ ਆ ਰਹੀ?
ਦੇਖੋ, ਆਪਾਂ ਗੱਲ ਪਹਿਲਾਂ ਕਰੀਏ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਦੀ ਸਰਕਾਰ ਹੈ ਇਸ ਵੇਲੇ ਪੰਜਾਬ ਦੇ ਵਿੱਚ। ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਇਹ ਪਾਰਟੀ ਜਿਹੜੀ ਹੈ ਸੱਤਾ ਦੇ ਵਿੱਚ ਨਹੀਂ ਸੀ, ਯਾਨੀ ਕਿ ਚੋਣ ਮੁਹਿੰਮ ਦੇ ਵਿੱਚ, ਪ੍ਰਚਾਰ ਦੇ ਵਿੱਚ ਰੁੱਝੀ ਹੋਈ ਸੀ, ਤਾਂ bhagwant mann ਹੋਰਾਂ ਦੇ ਆਪਣੇ ਬਿਆਨ ਹੁੰਦੇ ਸੀ ਕਿ ਇਹ ਜਿਹੜੀਆਂ ਪਾਰਟੀਆਂ ਰਵਾਇਤੀ ਪਾਰਟੀਆਂ ਨੇ, ਬਦਲਾਖੋਰੀ ਦੀ ਭਾਵਨਾ ਰੱਖਦੀਆਂ ਤੇ ਇੱਕ ਦੂਸਰੇ ਦੇ ਉੱਤੇ ਇਹ ਕੇਸ ਪਵਾਉਂਦੇ ਰਹਿੰਦੇ ਨੇ। ਉਹਨਾਂ ਦੇ ਵਿੱਚ ਚਾਹੇ ਆਪਾਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ, ਜਿਨ੍ਹਾਂ ਨੇ ਬਾਦਲ ਪਰਿਵਾਰ ਯਾਨੀ ਕਿ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਨੂੰ ਇੱਕ ਵਾਰੀ ਟੰਗ ਦਿੱਤਾ ਸੀ, ਯਾਨੀ ਕਿ ਅੰਦਰ ਕਰਵਾ ਦਿੱਤਾ ਸੀਗਾ। ਉਸ ਤੋਂ ਬਾਅਦ ਜਦੋਂ ਆਪਾਂ ਗੱਲ ਬਾਦਲਾਂ ਦੀ ਕਰਦੇ ਹਾਂ ਤੇ ਉਹਨਾਂ ਨੇ ਵੀ ਇਸੇ ਤਰੀਕੇ ਨਾਲ ਕੈਪਟਨ ਦੇ ਉੱਤੇ ਵੀ ਕੇਸ ਜਿਹੜੇ ਪਵਾਏ ਸੀ। ਪਰ ਜਿਹੜੀ ਗੱਲ ਆਮ ਆਦਮੀ ਪਾਰਟੀ ਦੀ ਆ, ਹੁਣ ਆਮ ਆਦਮੀ ਇੱਕ ਸ਼ਬਦ ਹੀ ਐਸਾ ਹੈਗਾ ਵੀ ਆਮ ਬੰਦੇ ਦੀ ਸਰਕਾਰ, ਪਰ ਜਿਹੜੇ ਅੱਜ ਕੱਲ੍ਹ ਲੱਛਣ ਇਸ ਸਰਕਾਰ ਨੇ, ਇਸ ਪਾਰਟੀ ਨੇ ਫੜੇ ਹੋਏ ਆ ਸੱਤਾ ਦੇ ਵਿੱਚ ਆਉਣ ਤੋਂ ਬਾਅਦ, ਇਹ ਕਿਤੇ ਨਹੀਂ ਲੱਗਦੇ ਕਿ ਆਮ ਹੈਗੇ ਨੇ, ਇਹ ਖਾਸਮ ਖਾਸ ਬਣ ਗਏ। ਖਾਸਮ ਖਾਸ ਕਿਹਨਾਂ ਦੇ ਬਣ ਗਏ? ਸੈਂਟਰ ਦੇ ਬਣ ਗਏ ਜਾਂ ਫਿਰ ਉਹਨਾਂ ਲੋਕਾਂ ਦੇ ਜਿਹੜੇ ਪੰਜਾਬ ਵਿਰੋਧੀ ਨੇ, ਜਾਂ ਹੋਰ ਜਿਹੜੀ ਗੱਲਬਾਤ ਹੈਗੀ ਆ। ਹੁਣ ਤੁਸੀਂ ਦੇਖੋ, ਇਹ ਕਹਿੰਦੇ ਸੀ ਕਿ ਅਸੀਂ ਰਾਜ ਨਹੀਂ ਕਰਨ ਆਏ, ਅਸੀਂ ਰਾਜ ਬਦਲਣ ਆਏ ਹਾਂ, ਤਖਤਾ ਪਲਟ ਦਿਆਂਗੇ ਅਸੀਂ। ਸੋ ਜਿਹੋ ਜਿਹਾ ਕੰਮ ਅੱਜ ਚੱਲ ਰਿਹਾ ਪੰਜਾਬ ਦੇ ਵਿੱਚ, ਕਿਤੇ ਵੀ ਤੁਹਾਨੂੰ ਲੱਗਦਾ 1% ਵੀ ਬਦਲਾਅ ਆਇਆ ਹੋਵੇ? ਉਸੇ ਤਰੀਕੇ ਦੇ ਨਾਲ ਬਾਦਲ ਕੰਮ ਕਰਦੇ ਰਹੇ ਆ, ਉਸੇ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਕਿਸੇ ਨੂੰ ਪਰਸਨਲੀ ਅਟੈਕ, ਵਿਅਕਤੀਗਤ ਤੌਰ ਦੇ ਉੱਤੇ ਕਿਸੇ ਦੇ ਉੱਤੇ ਕੇਸ ਪਵਾ ਦੇਣੇ, ਇਹ ਸਾਰਾ ਕੁਝ ਕਰਦੇ ਰਹੇ ਆ। ਤੇ ਅੱਜ bhagwant mann ਦੀ ਸਰਕਾਰ ਵੀ ਉਹੀ ਕੁਝ ਕਰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਆਪਾਂ ਸੁਖਪਾਲ ਸਿੰਘ Khaira ਤੋਂ ਪਹਿਲਾਂ ਗੱਲ ਕਰ ਲਈਏ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ। ਤੁਸੀਂ ਦੇਖੋ ਭਈ ਸਾਲ ਹੋ ਚੱਲਾ, 9.5 ਮਹੀਨੇ, 10 ਮਹੀਨੇ ਹੋ ਚੱਲੇ ਆ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਨੇ, ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਹਜੇ ਤੱਕ ਸਰਕਾਰ ਨੇ ਉਹਨਾਂ ਦੀ ਅਰੈਸਟ ਨਹੀਂ ਪਾਈ, ਅਰੈਸਟ ਪਾਉਣ ਤੋਂ ਬਿਨਾਂ ਹੀ ਉੱਥੇ ਰੱਖੇ ਹੋਏ ਨੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਸੀਨੀਅਰ ਵਕੀਲ ਨਵਕਿਰਨ ਸਿੰਘ ਹੋਰਾਂ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ, ਜਿਹਦੇ ਵਿੱਚ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਨੇ। ਹਜੇ ਤੱਕ ਅਰੈਸਟ ਨਹੀਂ ਪਾਈ ਗਈ। ਉਹਦਾ ਮਤਲਬ ਇਹੀ ਹੈ ਕਿ ਜੇ ਅਸੀਂ ਅਰੈਸਟ ਪਾ ਦੇਵਾਂਗੇ ਤਾਂ ਸਾਨੂੰ ਕੇਸ ਦੀ ਪੈਰਵਾਈ ਕਰਨੀ ਪਏਗੀ, ਸਾਨੂੰ ਵਕੀਲ ਭੇਜਣੇ ਪੈਣਗੇ ਤੇ ਓਨਾ ਜਲਦੀ ਉਹ ਜ਼ਮਾਨਤ ਦੇ ਉੱਤੇ ਬਾਹਰ ਆ ਸਕਦੇ ਆ। ਤੇ ਜੇ ਅਸੀਂ ਅਰੈਸਟ ਹੀ ਨਹੀਂ ਪਾਉਂਦੇ ਤਾਂ ਫਿਰ ਉਹ ਓਨੀ ਦੇਰ ਅੰਦਰ ਰਹਿਣਗੇ। ਹੁਣ ਤਕਰੀਬਨ 1 ਸਾਲ ਉਹਨਾਂ ਨੂੰ ਹੋ ਜਾਣਾ NSA ਦੇ ਵਿੱਚ, 1 ਸਾਲ ਜਿਹੜੀ ਹੈ ਉਹ ਕੈਦ ਹੁੰਦੀ ਹੈ। ਉਸ ਤੋਂ ਬਾਅਦ ਜੇ ਸਾਬਤ ਨਾ ਹੋਵੇ ਤੇ ਫਿਰ ਉਹ ਰਿਹਾਈ ਹੋਣੀ ਹੁੰਦੀ ਹੈ ਨਾ। ਸੋ ਇਸ ਤਰੀਕੇ ਦੇ ਨਾਲ ਕਾਨੂੰਨ ਜਿਹੜਾ ਕਹਿੰਦਾ। ਤੁਸੀਂ ਦੇਖੋ ਹੁਣ ਤੱਕ ਅਰੈਸਟ ਨਹੀਂ ਪਾਈ ਗਈ, ਅਰੈਸਟ ਪਾਈ ਜਾਊਗੀ ਅਗਲੇ ਸਾਲ, ਯਾਨੀ ਕਿ 1 ਸਾਲ ਹੋਣ ਤੋਂ ਬਾਅਦ। ਮਤਲਬ ਕਿ ਲਟਕਾਉਣ ਦੀ ਜਿਹੜੀ ਹੈ ਉਹ ਵਿਧੀ ਜਿਹੜੀ ਉਹ ਕੀਤੀ ਹੋਈ ਹੈ। ਸੋ ਇਹ ਕਿਤੇ ਨਾ ਕਿਤੇ ਕਾਨੂੰਨ ਦੀ ਉਲੰਘਣਾ ਨਹੀਂ ਹੈ। ਹੁਣ ਉਹ ਜਿਹੜੇ ਅੰਦਰ ਨੇ ਨੌਜਵਾਨ, ਉਹਨਾਂ ਦੇ ਵਕੀਲਾਂ ਨੇ ਹਾਈ ਕੋਰਟ ਦੇ ਵਿੱਚ ਜਿਹੜੀਆਂ ਇਹ ਰਿਟਾਂ ਪਾਈਆਂ ਕਿ ਭਾਈ ਸਾਡੇ ਕੇਸ ਜਿਹੜੇ ਉਹ ਪਹਿਲ ਦੇ ਆਧਾਰ ਤੇ ਲਓ, ਪਹਿਲ ਦੇ ਆਧਾਰ ਤੇ ਨਹੀਂ ਵੀ ਲੈਣੇ ਤਾਂ ਚਲੋ ਟਾਈਮ ਦੇ ਨਾਲ ਤੇ ਲਓ।
ਸੋ ਉਹਦੇ ਉੱਤੇ ਕੋਈ ਵੀ ਗੱਲਬਾਤ ਜਿਹੜੀ ਉਹ ਨਹੀਂ ਕੀਤੀ ਜਾ ਰਹੀ। ਇੱਥੋਂ ਤੱਕ ਕਿ ਇੱਕ ਸੀਨੀਅਰ ਜਿਹੜੇ ਵਕੀਲ ਨੇ, ਮਾਫ ਕਰਨਾ, ਇੱਕ ਸੀਨੀਅਰ ਜੱਜ ਨੇ, ਉਹਨਾਂ ਦਾ ਨਾਮ ਹੈਗਾ ਸ਼ਾਇਦ ਰਾਜਵੀਰ ਕੁਛ ਕਰਕੇ ਹੈ ਉਹਨਾਂ ਦਾ ਨਾਮ, ਜੇ ਮੈਨੂੰ ਯਾਦ ਆ ਜਾਂਦਾ ਮੈਂ ਤੁਹਾਨੂੰ ਦੱਸ ਦਿੰਦਾ। ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਜਿਹੜੀ ਹੈ ਮੋਹਰ ਲਾਈ ਹੈ ਕਿ ਇਹ ਗੱਲ ਸਰਕਾਰ ਦਾ ਰਵੱਈਆ ਜਿਹੜਾ ਬਹੁਤ ਗਲਤ ਹੈ ਕਿ ਭਾਈ ਤੁਸੀਂ ਅਰੈਸਟ ਨਹੀਂ ਪਾਈ ਹਜੇ ਤੱਕ ਉਹਨਾਂ ਦੀ, ਜੇ ਅਰੈਸਟ ਪਾ ਦਿੰਦੇ ਤਾਂ ਉਹ ਕੰਮ ਜਿਹੜਾ ਹੈ ਉਹ ਜਲਦੀ ਬਣ ਜਾਂਦਾ, ਜ਼ਮਾਨਤਾਂ ਜਲਦੀ ਹੋ ਜਾਂਦੀਆਂ। ਸੋ ਹੁਣ ਜਦੋਂ ਸੁਖਪਾਲ ਸਿੰਘ Khaira ਵਾਲੇ ਮਸਲੇ ਦੀ ਤੁਸੀਂ ਗੱਲ ਦੇਖਦੇ ਹੋ ਕਿ ਇੱਕ ਪਾਸੇ ਹਾਈ ਕੋਰਟ 'ਚ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ ਤੇ ਨਾਲੋਂ ਨਾਲ ਹੀ ਉਹਨਾਂ ਨੂੰ ਘਰ ਨਹੀਂ ਜਾਣ ਦਿੱਤਾ ਗਿਆ, ਇੱਕ ਹੋਰ ਕੇਸ ਜਿਹੜਾ ਹੈ ਉਹ ਪਾ ਕੇ ਤੇ ਉਹਨਾਂ ਨੂੰ ਉੱਥੇ ਹੀ ਅਰੈਸਟ ਕਰ ਲਿਆ ਗਿਆ। ਸੋ ਇਹ ਕਿਤੇ ਨਾ ਕਿਤੇ ਦੇਖੋ ਕਾਨੂੰਨ ਦਾ ਫਾਇਦਾ ਲਿਆ ਜਾ ਰਿਹਾ। ਜੋ bhagwant mann ਜਿਹੜਾ ਕਿਤੇ ਦੂਜੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਦੇ ਉੱਤੇ ਤਵੇ ਲਾਉਂਦਾ ਹੁੰਦਾ, ਕਹਿੰਦਾ ਹੁੰਦਾ ਸੀ ਕਿ ਭਾਈ ਇਹ ਰਵਾਇਤੀ ਪਾਰਟੀਆਂ, ਇਹਨਾਂ ਦੇ ਸੈਂਟਰ ਦੇ ਨਾਲ ਰਿਲੇਸ਼ਨ, ਇਹ ਆਮ ਬੰਦੇ ਨੂੰ ਇਹਨਾਂ ਦੀ ਜਿਹੜੀ ਹੈ ਪੁੱਛਗਿੱਛ ਨਹੀਂ ਹੈਗੀ ਇਹਨਾਂ ਦੀਆਂ ਸਰਕਾਰਾਂ ਵੇਲੇ, ਅਸੀਂ ਜਦੋਂ ਆਵਾਂਗੇ ਅਸੀਂ ਆਮ ਬੰਦੇ ਦੀ ਆਵਾਜ਼ ਬਣਾਂਗੇ। ਅੱਜ ਆਮ ਬੰਦੇ ਯਾਨੀ ਕਿ ਡਿਬਰੂਗੜ੍ਹ ਵਾਲੇ ਨੌਜਵਾਨ, ਜਿਹੜੇ punjab ਦੇ ਨੌਜਵਾਨ ਨੇ, ਉਹ ਵੀ ਦਬਾਏ ਗਏ। ਇੱਕ ਖਾਸ ਜਿਹੜਾ ਇੱਕ ਲੀਡਰ ਸੀ ਸੁਖਪਾਲ ਸਿੰਘ Khaira, ਜਿਹੜਾ ਹਮੇਸ਼ਾ punjab ਦੇ ਹੱਕਾਂ ਦੇ ਵਿੱਚ ਗੱਲ ਕਰਦਾ ਰਿਹਾ, ਉਹਦੇ ਨਾਲ ਵੀ ਇਹੀ ਹਾਲ ਹੈ। ਮਤਲਬ ਕਿ ਅੱਜ ਤੇ ਆਮ ਦੇ ਨਾਲ ਵੀ ਉਹੀ ਹੋ ਰਿਹਾ ਤੇ ਖਾਸ ਦੇ ਨਾਲ ਵੀ ਉਹੀ ਹੋ ਰਿਹਾ। ਸੁਖਪਾਲ ਸਿੰਘ Khaira ਇੱਕ punjab ਦਾ ਐਸਾ ਲੀਡਰ ਹੈ ਜਿਹੜਾ ਕਿਸੇ ਵੀ ਪਾਰਟੀ ਦੇ ਵਿੱਚ ਰਿਹਾ ਹੋਵੇ, ਪਰ ਉਹ ਹਮੇਸ਼ਾ punjab ਦੇ ਹੱਕ ਦੇ ਵਿੱਚ ਭੁਗਤਦਾ। ਚਾਹੇ ਗੱਲ ਦੀਪ ਸਿੰਘ sidhu ਦੀ ਹੋਵੇ, ਅੰਮ੍ਰਿਤਪਾਲ ਸਿੰਘ ਦੀ ਹੋਵੇ, ਜਾਂ ਫਿਰ ਹੋਰ punjab ਦੇ ਕੋਈ ਵੀ ਐਸੇ ਮਸਲੇ ਹੋਣ ਜਿਨ੍ਹਾਂ ਦੇ ਉੱਤੇ ਸਰਕਾਰਾਂ ਭਾਵੇਂ ਵਿਰੋਧ ਦੇ ਵਿੱਚ ਜਾਂਦੀਆਂ ਹੋਣ, ਪਰ ਸੁਖਪਾਲ ਸਿੰਘ Khaira ਜਿਹੜਾ ਆਪਣਾ ਰੋਲ ਨਿਭਾਉਂਦਾ ਰਿਹਾ, ਸਰਕਾਰਾਂ ਨੂੰ ਚੇਤੇ ਕਰਵਾਉਂਦਾ ਰਿਹਾ ਕਿ ਭਾਈ ਅਸੀਂ ਬੈਠੇ ਹਾਂ। ਹੁਣ ਤੁਹਾਨੂੰ ਮੈਂ ਦੱਸਦਾ ਕਿ ਸੁਖਪਾਲ ਸਿੰਘ Khaira ਨਾਲ ਕਿੜ ਕਦੋਂ ਸ਼ੁਰੂ ਹੁੰਦੀ ਹੈ। ਸੁਖਪਾਲ ਸਿੰਘ Khaira ਹੋਰਾਂ ਦੇ ਨਾਲ ਆਮ ਆਦਮੀ ਪਾਰਟੀ ਦੀ, ਯਾਨੀ ਕਿ ਸਿੱਧੇ ਤੌਰ ਤੇ ਕਵਾਂ bhagwant mann ਹੋਰਾਂ ਦੀ ਕਿੜ ਉਸ ਵੇਲੇ ਸ਼ੁਰੂ ਹੋ ਗਈ ਸੀ ਜਦੋਂ ਵਿਰੋਧੀ ਧਿਰ ਦੇ ਨੇਤਾ ਵਜੋਂ ਸੁਖਪਾਲ ਸਿੰਘ Khaira ਆਮ ਆਦਮੀ ਪਾਰਟੀ ਦੇ ਵਿੱਚ ਵਿਚਰਦੇ ਸੀ। ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਵਿਰੋਧੀ ਧਿਰ ਦੇ ਨੇਤਾ ਸੀ ਤੇ congress ਦੇ ਉੱਤੇ ਐਨ ਚੰਗੇ ਰੱਖ ਰੱਖ ਕੇ ਤਵੇ ਉਹ ਲਾਉਂਦੇ ਹੁੰਦੇ ਸੀ ਤੇ congress ਵਾਲਿਆਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ। ਉਸ ਵੇਲੇ ਇਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਕਹਿੰਦੇ ਕਹਾਉਂਦੇ ਲੀਡਰ ਜਿਹੜੇ ਨੇ, ਉਹ ਅੰਦਰੋਂ ਅੰਦਰੀ ਸੁਖਪਾਲ ਸਿੰਘ Khaira ਦੇ ਕੋਲੋਂ ਜਿਹੜੀ ਹੈ ਜੈਲਸੀ ਫੀਲ ਕਰਨ ਲੱਗ ਪਏ, ਯਾਨੀ ਕਿ ਮਹਿਸੂਸ ਕਰਨ ਲੱਗ ਪਏ ਕਿ ਭਾਈ ਇਹਦਾ ਤੇ ਕੱਦ ਦਿਨੋਂ ਦਿਨ ਵੱਡਾ ਹੁੰਦਾ ਜਾਂਦਾ। ਉਹਦੇ ਵਿੱਚੋਂ ਹੀ ਇੱਕ ਸੀ bhagwant mann, ਜਿਨ੍ਹਾਂ ਨੂੰ ਲੱਗ ਰਿਹਾ ਸੀ ਕਿ ਸੁਖਪਾਲ ਸਿੰਘ Khaira ਨੂੰ ਅਸੀਂ ਬਣਾ ਤਾਂ ਦਿੱਤਾ, ਪਰ ਇਹਦਾ ਕੱਦ ਤਾਂ ਕਿਤੇ ਨਾ ਕਿਤੇ ਮੇਰੇ ਨਾਲੋਂ ਵੀ ਵੱਡਾ ਹੁੰਦਾ ਜਾ ਰਿਹਾ। ਸੋ ਉਸ ਵੇਲੇ ਫਿਰ ਸੁਖਪਾਲ ਸਿੰਘ Khaira ਨੂੰ ਵਿਰੋਧੀ ਧਿਰ ਦੇ ਲੀਡਰ ਵਜੋਂ ਜਿਹੜਾ ਹੈ ਉਤਾਰ ਦਿੱਤਾ ਗਿਆ, ਲਾਹ ਦਿੱਤਾ ਗਿਆ। ਕੋਈ ਇੱਕਾ ਦੁੱਕਾ ਜਿਹੜੇ ਬਲੇਮ ਲਾਏ ਗਏ ਕਿ ਤੁਸੀਂ ਏਦਾਂ ਤੇ ਤੁਸੀਂ ਉਹ ਲਾਹ ਦਿੱਤੇ ਗਏ। ਉਸ ਤੋਂ ਬਾਅਦ ਕੀ ਹੁੰਦਾ ਕਿ ਇਹਨਾਂ ਨੂੰ ਜਿਹੜਾ ਪਾਰਟੀ ਜਿਹੜੀ ਆ ਉਹ ਛੱਡ ਦਿੰਦੇ ਨੇ, ਆਪ ਹੀ ਰਿਜ਼ਾਈਨ ਕਰ ਦਿੰਦੇ ਆਮ ਆਦਮੀ ਪਾਰਟੀ ਤੋਂ। ਸੋ ਇਹ ਕਿੜ ਜਿਹੜੀ ਉਸ ਵੇਲੇ ਤੋਂ ਲੈ ਕੇ ਚੱਲਦੀ ਆ ਰਹੀ ਹੈ। ਹੁਣ ਅੱਜ ਜੇ ਸੁਖਪਾਲ ਸਿੰਘ Khaira ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਬੋਲਦੇ ਨੇ ਤਾਂ ਇਹ ਤਾਂ ਭਾਈ ਫਰਜ਼ ਬਣਦਾ ਸਾਰਿਆਂ ਦਾ। ਤੁਸੀਂ ਜਦੋਂ ਤਵੇ ਲਾਉਂਦੇ ਹੁੰਦੇ ਸੀ ਦੂਜੇ ਲੀਡਰਾਂ ਦੇ ਉੱਤੇ ਤੇ ਤੁਹਾਨੂੰ ਕਿੰਨੀਆਂ ਕੁ ਸਰਕਾਰਾਂ, ਕਿੰਨੀਆਂ ਕੁ ਪਾਰਟੀਆਂ ਦੇ ਜਿਹੜੇ ਲੀਡਰ ਸੀ ਉਸ ਵੇਲੇ ਸੱਤਾ ਦੇ ਵਿੱਚ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ ਕਿੰਨਾ ਕੁ ਗ੍ਰਿਫਤਾਰੀਆਂ ਪਾਈਆਂ ਤੁਹਾਡੀਆਂ?
ਕਿੰਨੇ ਕੁ ਕੇਸ ਪਾਏ ਗਏ ਤੁਹਾਡੇ ਤੇ? ਅੱਜ ਜੇਕਰ ਤੁਸੀਂ ਮੁੱਖ ਮੰਤਰੀ ਬਣ ਗਏ ਹੋ, ਲੋਕਾਂ ਨੇ ਤੁਹਾਨੂੰ ਚੁਣ ਕੇ ਮੁੱਖ ਮੰਤਰੀ ਬਣਾ ਦਿੱਤਾ ਤੇ ਅੱਜ ਤੁਸੀਂ ਆਮ ਦਾ ਵੀ ਉਹੀ ਹਾਲ ਕਰ ਦਿੱਤਾ ਤੇ ਅੱਜ ਖਾਸ ਦਾ ਵੀ ਉਹੀ ਹਾਲ ਕਰ ਦਿੱਤਾ। ਸੋ ਇੱਥੋਂ ਪਤਾ ਲੱਗਦਾ ਕਿ ਭਾਈ ਆਮ ਬੰਦਾ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਕੁਰਸੀ ਨਹੀਂ ਆਉਂਦੀ ਉਹਦੇ ਕੋਲ। ਜਦੋਂ ਆ ਜਾਵੇ ਕੁਰਸੀ ਤੇ ਫਿਰ ਉਹ ਖਾਸਮ ਖਾਸ ਬਣ ਜਾਂਦਾ। ਇਸੇ ਤਰੀਕੇ ਦੇ ਨਾਲ ਪੰਜਾਬ ਦੇ ਸਮੇਂ-ਸਮੇਂ ਦੇ ਉੱਤੇ ਜਿਹੜੇ ਰਹਿਣ ਵਾਲੇ ਮੁੱਖ ਮੰਤਰੀ ਆ, ਉਹ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਵਾਲਿਆਂ ਦੇ ਨਾਲ ਖੇਡਦੇ ਰਹੇ ਆ। ਹੁਣ ਤੁਸੀਂ ਪਰਮਿੰਦਰ ਸਿੰਘ ਝੋਟੇ ਦੀ ਗੱਲ ਲੈ ਲਓ। ਹੁਣ ਤੁਸੀਂ ਹੋਰ ਜਿਹੜੇ ਬਹੁਤ ਨੇ, ਲੱਖਾ ਸਿਧਾਣਾ ਦੇ ਉੱਤੇ ਕਿੰਨੀ ਵਾਰੀ ਕੇਸ ਜਿਹੜੇ ਉਹ ਪਾਏ ਗਏ ਤੇ ਕਿੰਨੀ ਵਾਰੀ ਉਹਨੂੰ ਬਾਹਰ ਕੱਢਿਆ ਗਿਆ। ਸੋ ਇਹ ਸਾਰੀ ਰਾਜਨੀਤੀ ਜਿਹੜੀ ਹੈ ਉਸੇ ਤਰੀਕੇ ਦੀ ਹੋਈ ਹੈ ਜਿਵੇਂ ਪੁਰਾਣੀਆਂ ਪਾਰਟੀਆਂ ਕਰਦੀਆਂ ਰਹੀਆਂ। ਇਹਦੇ ਵਿੱਚ ਕੁਝ ਵੀ ਜਿਹੜਾ ਅਲੱਗ ਨਹੀਂ ਹੈਗਾ, ਕੁਝ ਵੀ ਅਲੱਗ ਨਹੀਂ ਹੈ। ਉਸੇ ਤਰੀਕੇ ਦੇ ਨਾਲ ਬੰਦੇ ਡਰਾਏ ਜਾ ਰਹੇ ਨੇ, ਕੇਸ ਪਾ ਪਾ ਕੇ ਡਰਾਏ ਜਾ ਰਹੇ ਆ। ਜਿਹੜੇ ਮੀਡੀਆ ਕਰਮੀ ਨੇ, ਜਿਹੜੇ ਮੀਡੀਆ ਚੈਨਲ ਨੇ, ਉਹਨਾਂ ਨੂੰ ਕਿਹਾ ਜਾਂਦਾ ਕਿ ਜੇ ਸਾਡੇ ਹੱਕ ਦੇ ਵਿੱਚ ਨਹੀਂ ਗੱਲ ਕਰਨੀ ਤਾਂ ਫਿਰ ਤੁਹਾਡੇ ਉੱਤੇ ਤੁਹਾਡਾ ਚੈਨਲ ਜਿਹੜਾ ਹੈ ਉਹ ਬੰਦ ਕਰ ਦਿੱਤਾ ਜਾਊਗਾ। ਅਜੀਤ ਦੇ ਨਾਲ ਪੰਗਾ ਪਿਆ ਰਿਹਾ ਕਿੰਨੇ ਦਿਨ, ਤੁਸੀਂ ਦੇਖਿਆ ਹੋਣਾ, ਅਜੀਤ ਨੂੰ ਪੂਰੀ ਢਾਹ ਲਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ। ਬੇਸ਼ੱਕ ਅਸੀਂ ਕਿਸੇ ਵੀ ਮਤਲਬ ਕਿ ਪੱਖ ਤੋਂ ਕਿਸੇ ਵੀ ਚੈਨਲ ਦਾ ਜਾਂ ਕਿਸੇ ਦਾ ਵਿਰੋਧ ਨਹੀਂ ਕਰਦੇ, ਨਾ ਹੱਕ 'ਚ ਖੜਦੇ ਹਾਂ, ਪਰ ਇੱਕ ਮੀਡੀਆ ਕਰਮੀ ਹੋਣ ਦੇ ਨਾਤੇ ਅਸੀਂ ਇਹ ਗੱਲ ਕਰਦੇ ਹਾਂ ਕਿ ਅਜੀਤ ਜਿਹੜੀ ਹੈ ਉਹਨੂੰ ਪੂਰੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਕੇਸ ਬਣਾਉਣ ਦੀ ਕੋਸ਼ਿਸ਼ ਉਹਨਾਂ ਦੇ ਉੱਤੇ ਵੀ ਕੀਤੀ ਗਈ। ਹੁਣ ਜਿਹੜੇ ਚੈਨਲ ਨਹੀਂ ਚੱਲੇ ਨਾਲ, ਉਹਨਾਂ ਨੂੰ ਬੰਦ ਵੀ ਕਰ ਦਿੱਤਾ ਗਿਆ। ਅੱਜ ਇੱਕਾ ਦੁੱਕਾ ਚੈਨਲ ਹੈਗੇ ਆ, ਮੈਂ ਨਾਮ ਨਹੀਂ ਲੈਣਾ ਉਹਨਾਂ ਦਾ, ਜਿਹੜੇ ਜ਼ੀਰੋ ਹੋ ਗਏ। ਇੱਕ ਦੋ ਚੈਨਲ ਐਸੇ ਨੇ ਜਿਹੜੇ ਬੰਦ ਹੀ ਕਰਕੇ ਉਹ ਵਿਹਲੇ ਹੋ ਗਏ, ਉਹ ਸਾਜੋ ਸਮਾਨ ਵੇਚ ਦਿੱਤਾ ਉਹਨਾਂ ਨੇ, ਕਹਿੰਦੇ ਨਹੀਂ ਭਾਈ ਸਾਡੇ ਕੋਲੋਂ ਬਣਨੀ ਨਹੀਂ ਉਹ ਗੱਲ। ਕਿਉਂ? ਕਿਉਂਕਿ ਤੁਸੀਂ ਇੰਡੀਪੈਂਡੈਂਟਲੀ ਰਹਿ ਕੇ ਜਿਹੜੀ ਸਹੀ ਸੱਚੀ ਗੱਲ ਜਿਹੜੀ ਆ ਉਹ ਨਹੀਂ ਕਰ ਸਕਦੇ। ਜੇ ਤੁਸੀਂ ਕਰੋਗੇ ਤੇ ਉਹ ਸਰਕਾਰ ਨੂੰ ਲੱਗੇਗਾ ਕਿ ਸਾਡੇ ਵਿਰੋਧ ਦੇ ਵਿੱਚ ਜਾ ਰਹੀ ਹੈ। ਅੱਜ ਇਹ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਹੋ ਚੁੱਕੇ ਆ। ਸੋ bhagwant mann ਹੋਰੀ ਕੋਈ ਹੁਣ ਆਮ ਨਹੀਂ ਰਹੇ, ਮੈਨੂੰ ਲੱਗਦਾ ਇਹਨਾਂ ਨੂੰ ਪਾਰਟੀ ਦਾ ਨਾਂ ਵੀ ਥੋੜਾ ਚੇਂਜ ਕਰਕੇ ਖਾਸ ਖਾਸਮ ਖਾਸ ਆਦਮੀ ਜਿਹੜਾ ਉਹ ਰੱਖ ਲੈਣਾ ਚਾਹੀਦਾ ਜੀ।
ਜੀ ਦਲਜੀਤ ਸਿੰਘ ਜੀ, ਤੁਸੀਂ ਸਾਰਾ ਕੁਝ ਦੱਸਿਆ ਕਿਵੇਂ ਕਿ ਪਹਿਲਾਂ ਕਿਵੇਂ ਜੋ bhagwant mann ਖੁਦ ਜੋ ਚੀਜ਼ਾਂ ਬੋਲਦੇ ਹੁੰਦੇ ਸੀਗੇ, ਉਦੋਂ ਉਹਨਾਂ ਤੇ ਕੋਈ ਕੇਸ ਨਹੀਂ ਪਿਆ, ਪਰ ਹੁਣ ਸੁਖਪਾਲ ਸਿੰਘ Khaira ਨੂੰ ਬੋਲਣ ਦੀ ਕੀਮਤ ਇੰਨੀ ਵੱਡੀ ਚੁਕਾਣੀ ਪੈ ਰਹੀ ਹੈ। ਧੰਨਵਾਦ ਤੁਹਾਡਾ ਦਲਜੀਤ ਸਿੰਘ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ, ਤੇ Pride Punjab TV ਦੇਖ ਦਰਸ਼ਕਾਂ ਤੋਂ ਹੁਣ ਲਵਾਂਗੇ ਇਜਾਜ਼ਤ, ਧੰਨਵਾਦ।